ਇਹ ਐਸੇ ਸਟੇਟ ਹੈ ਜਿੱਥੇ ਦੋ ਰੁਪਈਏ ਪਿੱਛੇ ਬੰਦਾ ਮਾਰ ਦਿੱਤਾ ਜਾਂਦਾ ਹੈ, ਜਿੱਥੇ ਕਿਡਨੈਪ ਕਰ ਲਏ ਜਾਂਦੇ ਆ ਬੱਚੇ ਤੇ ਫਿਰ ਵੱਡੀਆਂ ਫਿਰੌਤੀਆਂ ਮੰਗੀਆਂ ਜਾਂਦੀਆਂ, ਜਿੱਥੇ ਗੁੰਡਾ ਪਰਚੀ ਲਈ ਜਾਂਦੀ ਹੈ, ਗੁੰਡਾ ਪਰਚੀ ਵਸੂਲੀ ਜਾਂਦੀ ਹੈ। ਤੇ ਜਿਹੜਾ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਵੀ ਬਿਹਾਰ ਚ ਹੁੰਦਾ ਹੈ, ਦੋ ਰੁਪਈਏ ਪਿੱਛੇ ਬੰਦਾ ਮਾਰ ਦਿੰਦੇ ਆ, ਬੀੜੀ ਪਿੱਛੇ ਬੰਦਾ ਮਾਰ ਦਿੰਦੇ ਆ, ਉਹ ਅੱਜ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ। ਫਿਰੌਤੀਆਂ ਇੱਥੇ ਮੰਗੀਆਂ ਜਾ ਰਹੀਆਂ। ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ, ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਛੋਟਾ ਜਿਹਾ ਕਸਬਾ ਹੈ। ਪਿਛਲੇ ਤੋਂ ਪਿਛਲੇ ਸਾਲ ਉਸ ਛੋਟੇ ਜਿਹੇ ਕਸਬੇ ਦੇ ਵਿੱਚ ਸੁਣਨ ਨੂੰ ਆਇਆ ਕਿ ਦੋ ਕਰੋੜ ਦੀ ਫਿਰੌਤੀ ਜਿਹੜੀ ਆ ਉਹ ਉਗਰਾਹੀ ਗਈ ਹੈ। ਪੰਜਾਬ ਨੂੰ ਬਿਹਾਰ ਬਣਾ ਕੇ ਰੱਖ ਦਿੱਤਾ ਹੈ। ਔਰ ਨਸ਼ਾ ਜਿਹੜਾ ਕਦੇ ਬਿਹਾਰ, ਯੂਪੀ ਇੱਥੇ ਵਿਕਦਾ ਹੁੰਦਾ ਸੀ, ਬੰਬੇ, ਦਿੱਲੀ, ਕਲਕੱਤਾ ਸਿੰਥੈਟਿਕ ਡਰੱਗ ਦੇ ਇਹ ਕੇਂਦਰ ਹੁੰਦੇ ਸੀ, ਅੱਜ ਪੰਜਾਬ ਜਿਹੜਾ ਹੈ ਉਹ ਇਸ ਵੱਡੇ ਨਸ਼ੇ ਤਸਕਰੀ ਦਾ ਜਿਹੜਾ ਅੱਡਾ ਬਣ ਗਿਆ। ਗੈਂਗਸਟਰਵਾਦ ਇਹ ਫਿਲਮਾਂ 'ਚ ਦੇਖਦੇ ਹੁੰਦੇ ਸੀ ਬੰਬੇ, ਕਿ ਬੰਬੇ ਗੈਂਗਸਟਰਵਾਦ ਹੈ, ਕਲਕੱਤੇ ਗੈਂਗਸਟਰ ਹੈ। ਅੱਜ ਪੰਜਾਬ ਗੈਂਗਸਟਰਾਂ ਦੀ ਧਰਤੀ ਬਣ ਗਈ। ਇੱਕ ਅੰਕੜਿਆਂ ਦੇ ਮੁਤਾਬਕ ਪੱਚੀ ਸੌ ਦੇ ਕਰੀਬ ਜਿਹੜੇ ਲੜਕੇ ਸਾਡੇ ਨੇ ਉਹ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਗੈਂਗਸਟਰਵਾਦ ਦੀ ਭੇਟ ਚੜ੍ਹ ਗਏ ਤੇ ਪੰਜ ਸੌ ਦੇ ਕਰੀਬ ਗੈਂਗ ਜਿਹੜੇ ਆ ਉਹ ਪੰਜਾਬ ਦੀ ਧਰਤੀ ਤੇ ਵਿਚਰ ਰਹੇ। ਜਦੋਂ ਛੋਟੇ ਹੁੰਦੇ ਸੀ ਨਾ, ਉਦੋਂ ਸੁਣਦੇ ਹੁੰਦੇ ਸੀ ਕਿ ਭਾਰਤ ਦੇ ਵਿੱਚ ਬਿਹਾਰ ਤੇ ਯੂਪੀ ਐਸੇ ਸਟੇਟ ਹੈ ਜਿੱਥੇ ਦੋ ਰੁਪਈਏ ਪਿੱਛੇ ਬੰਦਾ ਮਾਰ ਦਿੱਤਾ ਜਾਂਦਾ ਹੈ, ਜਿੱਥੇ ਕਿਡਨੈਪ ਕਰ ਲਏ ਜਾਂਦੇ ਆ ਬੱਚੇ ਤੇ ਫਿਰ ਵੱਡੀਆਂ ਫਿਰੌਤੀਆਂ ਮੰਗੀਆਂ ਜਾਂਦੀਆਂ, ਜਿੱਥੇ ਗੁੰਡਾ ਪਰਚੀ ਲਈ ਜਾਂਦੀ ਹੈ, ਗੁੰਡਾ ਪਰਚੀ ਵਸੂਲੀ ਜਾਂਦੀ ਹੈ। ਤੇ ਜਿਹੜਾ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਵੀ ਬਿਹਾਰ ਚ ਹੁੰਦਾ ਹੈ, ਦੋ ਰੁਪਈਏ ਪਿੱਛੇ ਬੰਦਾ ਮਾਰ ਦਿੰਦੇ ਆ, ਬੀੜੀ ਪਿੱਛੇ ਬੰਦਾ ਮਾਰ ਦਿੰਦੇ ਆ, ਉਹ ਅੱਜ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ। ਫਿਰੌਤੀਆਂ ਇੱਥੇ ਮੰਗੀਆਂ ਜਾ ਰਹੀਆਂ। ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ, ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਛੋਟਾ ਜਿਹਾ ਕਸਬਾ ਹੈ। ਪਿਛਲੇ ਤੋਂ ਪਿਛਲੇ ਸਾਲ ਉਸ ਛੋਟੇ ਜਿਹੇ ਕਸਬੇ ਦੇ ਵਿੱਚ ਸੁਣਨ ਨੂੰ ਆਇਆ ਕਿ ਦੋ ਕਰੋੜ ਦੀ ਫਿਰੌਤੀ ਜਿਹੜੀ ਆ ਉਹ ਉਗਰਾਹੀ ਗਈ ਹੈ।
ਪੰਜਾਬ ਨੂੰ ਬਿਹਾਰ ਬਣਾ ਕੇ ਰੱਖ ਦਿੱਤਾ ਹੈ। ਔਰ ਨਸ਼ਾ ਜਿਹੜਾ ਕਦੇ ਬਿਹਾਰ, ਯੂਪੀ ਇੱਥੇ ਵਿਕਦਾ ਹੁੰਦਾ ਸੀ, ਬੰਬੇ, ਦਿੱਲੀ, ਕਲਕੱਤਾ ਸਿੰਥੈਟਿਕ ਡਰੱਗ ਦੇ ਇਹ ਕੇਂਦਰ ਹੁੰਦੇ ਸੀ, ਅੱਜ ਪੰਜਾਬ ਜਿਹੜਾ ਹੈ ਉਹ ਇਸ ਵੱਡੇ ਨਸ਼ੇ ਤਸਕਰੀ ਦਾ ਜਿਹੜਾ ਅੱਡਾ ਬਣ ਗਿਆ। ਗੈਂਗਸਟਰਵਾਦ ਇਹ ਫਿਲਮਾਂ 'ਚ ਦੇਖਦੇ ਹੁੰਦੇ ਸੀ ਬੰਬੇ, ਕਿ ਬੰਬੇ ਗੈਂਗਸਟਰਵਾਦ ਹੈ, ਕਲਕੱਤੇ ਗੈਂਗਸਟਰ ਹੈ। ਅੱਜ ਪੰਜਾਬ ਗੈਂਗਸਟਰਾਂ ਦੀ ਧਰਤੀ ਬਣ ਗਈ। ਇੱਕ ਅੰਕੜਿਆਂ ਦੇ ਮੁਤਾਬਕ ਪੱਚੀ ਸੌ ਦੇ ਕਰੀਬ ਜਿਹੜੇ ਲੜਕੇ ਸਾਡੇ ਨੇ, ਉਹ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਗੈਂਗਸਟਰਵਾਦ ਦੀ ਭੇਟ ਚੜ੍ਹ ਗਏ ਤੇ ਪੰਜ ਸੌ ਦੇ ਕਰੀਬ ਗੈਂਗ ਜਿਹੜੇ ਆ ਉਹ ਪੰਜਾਬ ਦੀ ਧਰਤੀ ਤੇ ਵਿਚਰ ਰਹੇ। ਜਦੋਂ ਛੋਟੇ ਹੁੰਦੇ ਸੀ ਨਾ, ਉਦੋਂ ਸੁਣਦੇ ਹੁੰਦੇ ਸੀ ਕਿ ਭਾਰਤ ਦੇ ਵਿੱਚ ਬਿਹਾਰ ਤੇ ਯੂਪੀ ਐਸੇ ਸਟੇਟ ਹੈ ਜਿੱਥੇ ਦੋ ਰੁਪਏ ਪਿੱਛੇ ਬੰਦਾ ਮਾਰ ਦਿੱਤਾ ਜਾਂਦਾ ਹੈ, ਜਿੱਥੇ ਕਿਡਨੈਪ ਕਰ ਲਏ ਜਾਂਦੇ ਆ ਬੱਚੇ ਤੇ ਫਿਰ ਵੱਡੀਆਂ ਫਿਰੌਤੀਆਂ ਮੰਗੀਆਂ ਜਾਂਦੀਆਂ, ਜਿੱਥੇ ਗੁੰਡਾ ਪਰਚੀ ਲਈ ਜਾਂਦੀ ਹੈ, ਗੁੰਡਾ ਪਰਚੀ ਵਸੂਲੀ ਜਾਂਦੀ ਹੈ। ਤੇ ਜਿਹੜਾ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਵੀ ਬਿਹਾਰ ਚ ਹੁੰਦਾ ਹੈ, ਦੋ ਰੁਪਏ ਪਿੱਛੇ ਬੰਦਾ ਮਾਰ ਦਿੰਦੇ ਆ, ਬੀੜੀ ਪਿੱਛੇ ਬੰਦਾ ਮਾਰ ਦਿੰਦੇ ਆ, ਉਹ ਅੱਜ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ। ਫਿਰੌਤੀਆਂ ਇੱਥੇ ਮੰਗੀਆਂ ਜਾ ਰਹੀਆਂ। ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ, ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਛੋਟਾ ਜਿਹਾ ਕਸਬਾ ਹੈ। ਪਿਛਲੇ ਤੋਂ ਪਿਛਲੇ ਸਾਲ ਉਸ ਛੋਟੇ ਜਿਹੇ ਕਸਬੇ ਦੇ ਵਿੱਚ ਸੁਣਨ ਨੂੰ ਆਇਆ ਕਿ ਦੋ ਕਰੋੜ ਦੀ ਫਿਰੌਤੀ ਜਿਹੜੀ ਆ ਉਹ ਉਗਰਾਹੀ ਗਈ ਹੈ। ਪੰਜਾਬ ਨੂੰ ਬਿਹਾਰ ਬਣਾ ਕੇ ਰੱਖ ਦਿੱਤਾ ਹੈ। ਔਰ ਨਸ਼ਾ ਜਿਹੜਾ ਕਦੇ ਬਿਹਾਰ, ਯੂਪੀ ਇੱਥੇ ਵਿਕਦਾ ਹੁੰਦਾ ਸੀ, ਬੰਬੇ, ਦਿੱਲੀ, ਕਲਕੱਤਾ ਸਿੰਥੈਟਿਕ ਡਰੱਗ ਦੇ ਇਹ ਕੇਂਦਰ ਹੁੰਦੇ ਸੀ, ਅੱਜ ਪੰਜਾਬ ਜਿਹੜਾ ਹੈ ਉਹ ਇਸ ਵੱਡੇ ਨਸ਼ੇ ਤਸਕਰੀ ਦਾ ਜਿਹੜਾ ਅੱਡਾ ਬਣ ਗਿਆ। ਗੈਂਗਸਟਰਵਾਦ ਇਹ ਫਿਲਮਾਂ 'ਚ ਦੇਖਦੇ ਹੁੰਦੇ ਸੀ ਬੰਬੇ, ਕਿ ਬੰਬੇ ਗੈਂਗਸਟਰਵਾਦ ਹੈ, ਕਲਕੱਤੇ ਗੈਂਗਸਟਰ ਹੈ। ਅੱਜ ਪੰਜਾਬ ਗੈਂਗਸਟਰਾਂ ਦੀ ਧਰਤੀ ਬਣ ਗਈ। ਇੱਕ ਅੰਕੜਿਆਂ ਦੇ ਮੁਤਾਬਕ ਪੱਚੀ ਸੌ ਦੇ ਕਰੀਬ ਜਿਹੜੇ ਲੜਕੇ ਸਾਡੇ ਨੇ, ਉਹ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਗੈਂਗਸਟਰਵਾਦ ਦੀ ਭੇਟ ਚੜ੍ਹ ਗਏ ਤੇ ਪੰਜ ਸੌ ਦੇ ਕਰੀਬ ਗੈਂਗ ਜਿਹੜੇ ਆ ਉਹ ਪੰਜਾਬ ਦੀ ਧਰਤੀ ਤੇ ਵਿਚਰ ਰਹੇ।
ਜਦੋਂ ਛੋਟੇ ਹੁੰਦੇ ਸੀ ਨਾ, ਉਦੋਂ ਸੁਣਦੇ ਹੁੰਦੇ ਸੀ ਕਿ ਭਾਰਤ ਦੇ ਵਿੱਚ ਬਿਹਾਰ ਤੇ ਯੂਪੀ ਐਸੇ ਸਟੇਟ ਹੈ ਜਿੱਥੇ ਦੋ ਰੁਪਈਏ ਪਿੱਛੇ ਬੰਦਾ ਮਾਰ ਦਿੱਤਾ ਜਾਂਦਾ ਹੈ, ਜਿੱਥੇ ਕਿਡਨੈਪ ਕਰ ਲਏ ਜਾਂਦੇ ਆ ਬੱਚੇ ਤੇ ਫਿਰ ਵੱਡੀਆਂ ਫਿਰੌਤੀਆਂ ਮੰਗੀਆਂ ਜਾਂਦੀਆਂ, ਜਿੱਥੇ ਗੁੰਡਾ ਪਰਚੀ ਲਈ ਜਾਂਦੀ ਹੈ, ਗੁੰਡਾ ਪਰਚੀ ਵਸੂਲੀ ਜਾਂਦੀ ਹੈ। ਤੇ ਜਿਹੜਾ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਵੀ ਬਿਹਾਰ ਚ ਹੁੰਦਾ ਹੈ, ਦੋ ਰੁਪਈਏ ਪਿੱਛੇ ਬੰਦਾ ਮਾਰ ਦਿੰਦੇ ਆ, ਬੀੜੀ ਪਿੱਛੇ ਬੰਦਾ ਮਾਰ ਦਿੰਦੇ ਆ, ਉਹ ਅੱਜ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ। ਫਿਰੌਤੀਆਂ ਇੱਥੇ ਮੰਗੀਆਂ ਜਾ ਰਹੀਆਂ। ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ, ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਛੋਟਾ ਜਿਹਾ ਕਸਬਾ ਹੈ। ਪਿਛਲੇ ਤੋਂ ਪਿਛਲੇ ਸਾਲ ਉਸ ਛੋਟੇ ਜਿਹੇ ਕਸਬੇ ਦੇ ਵਿੱਚ ਸੁਣਨ ਨੂੰ ਆਇਆ ਕਿ ਦੋ ਕਰੋੜ ਦੀ ਫਿਰੌਤੀ ਜਿਹੜੀ ਆ ਉਹ ਉਗਰਾਹੀ ਗਈ ਹੈ। ਪੰਜਾਬ ਨੂੰ ਬਿਹਾਰ ਬਣਾ ਕੇ ਰੱਖ ਦਿੱਤਾ ਹੈ। ਔਰ ਨਸ਼ਾ ਜਿਹੜਾ ਕਦੇ ਬਿਹਾਰ, ਯੂਪੀ ਇੱਥੇ ਵਿਕਦਾ ਹੁੰਦਾ ਸੀ, ਬੰਬੇ, ਦਿੱਲੀ, ਕਲਕੱਤਾ ਸਿੰਥੈਟਿਕ ਡਰੱਗ ਦੇ ਇਹ ਕੇਂਦਰ ਹੁੰਦੇ ਸੀ, ਅੱਜ ਪੰਜਾਬ ਜਿਹੜਾ ਹੈ ਉਹ ਇਸ ਵੱਡੇ ਨਸ਼ੇ ਤਸਕਰੀ ਦਾ ਜਿਹੜਾ ਅੱਡਾ ਬਣ ਗਿਆ। ਗੈਂਗਸਟਰਵਾਦ ਇਹ ਫਿਲਮਾਂ 'ਚ ਦੇਖਦੇ ਹੁੰਦੇ ਸੀ ਬੰਬੇ, ਕਿ ਬੰਬੇ ਗੈਂਗਸਟਰਵਾਦ ਹੈ, ਕਲਕੱਤੇ ਗੈਂਗਸਟਰ ਹੈ। ਅੱਜ ਪੰਜਾਬ ਗੈਂਗਸਟਰਾਂ ਦੀ ਧਰਤੀ ਬਣ ਗਈ। ਇੱਕ ਅੰਕੜਿਆਂ ਦੇ ਮੁਤਾਬਕ ਪੱਚੀ ਸੌ ਦੇ ਕਰੀਬ ਜਿਹੜੇ ਲੜਕੇ ਸਾਡੇ ਨੇ ਉਹ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਗੈਂਗਸਟਰਵਾਦ ਦੀ ਭੇਟ ਚੜ੍ਹ ਗਏ ਤੇ ਪੰਜ ਸੌ ਦੇ ਕਰੀਬ ਗੈਂਗ ਜਿਹੜੇ ਆ ਉਹ ਪੰਜਾਬ ਦੀ ਧਰਤੀ ਤੇ ਵਿਚਰ ਰਹੇ। ਜਦੋਂ ਛੋਟੇ ਹੁੰਦੇ ਸੀ ਨਾ, ਉਦੋਂ ਸੁਣਦੇ ਹੁੰਦੇ ਸੀ ਕਿ ਭਾਰਤ ਦੇ ਵਿੱਚ ਬਿਹਾਰ ਤੇ ਯੂਪੀ ਐਸੇ ਸਟੇਟ ਹੈ ਜਿੱਥੇ ਦੋ ਰੁਪਈਏ ਪਿੱਛੇ ਬੰਦਾ ਮਾਰ ਦਿੱਤਾ ਜਾਂਦਾ ਹੈ, ਜਿੱਥੇ ਕਿਡਨੈਪ ਕਰ ਲਏ ਜਾਂਦੇ ਆ ਬੱਚੇ ਤੇ ਫਿਰ ਵੱਡੀਆਂ ਫਿਰੌਤੀਆਂ ਮੰਗੀਆਂ ਜਾਂਦੀਆਂ, ਜਿੱਥੇ ਗੁੰਡਾ ਪਰਚੀ ਲਈ ਜਾਂਦੀ ਹੈ, ਗੁੰਡਾ ਪਰਚੀ ਵਸੂਲੀ ਜਾਂਦੀ ਹੈ। ਤੇ ਜਿਹੜਾ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਵੀ ਬਿਹਾਰ ਚ ਹੁੰਦਾ ਹੈ, ਦੋ ਰੁਪਈਏ ਪਿੱਛੇ ਬੰਦਾ ਮਾਰ ਦਿੰਦੇ ਆ, ਬੀੜੀ ਪਿੱਛੇ ਬੰਦਾ ਮਾਰ ਦਿੰਦੇ ਆ, ਉਹ ਅੱਜ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ। ਫਿਰੌਤੀਆਂ ਇੱਥੇ ਮੰਗੀਆਂ ਜਾ ਰਹੀਆਂ। ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ, ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਛੋਟਾ ਜਿਹਾ ਕਸਬਾ ਹੈ। ਪਿਛਲੇ ਤੋਂ ਪਿਛਲੇ ਸਾਲ ਉਸ ਛੋਟੇ ਜਿਹੇ ਕਸਬੇ ਦੇ ਵਿੱਚ ਸੁਣਨ ਨੂੰ ਆਇਆ ਕਿ ਦੋ ਕਰੋੜ ਦੀ ਫਿਰੌਤੀ ਜਿਹੜੀ ਆ ਉਹ ਉਗਰਾਹੀ ਗਈ ਹੈ।
ਪੰਜਾਬ ਨੂੰ ਬਿਹਾਰ ਬਣਾ ਕੇ ਰੱਖ ਦਿੱਤਾ ਹੈ। ਔਰ ਨਸ਼ਾ ਜਿਹੜਾ ਕਦੇ ਬਿਹਾਰ, ਯੂਪੀ ਇੱਥੇ ਵਿਕਦਾ ਹੁੰਦਾ ਸੀ, ਬੰਬੇ, ਦਿੱਲੀ, ਕਲਕੱਤਾ ਸਿੰਥੈਟਿਕ ਡਰੱਗ ਦੇ ਇਹ ਕੇਂਦਰ ਹੁੰਦੇ ਸੀ, ਅੱਜ ਪੰਜਾਬ ਜਿਹੜਾ ਹੈ ਉਹ ਇਸ ਵੱਡੇ ਨਸ਼ੇ ਤਸਕਰੀ ਦਾ ਜਿਹੜਾ ਅੱਡਾ ਬਣ ਗਿਆ। ਗੈਂਗਸਟਰਵਾਦ ਇਹ ਫਿਲਮਾਂ 'ਚ ਦੇਖਦੇ ਹੁੰਦੇ ਸੀ ਬੰਬੇ, ਕਿ ਬੰਬੇ ਗੈਂਗਸਟਰਵਾਦ ਹੈ, ਕਲਕੱਤੇ ਗੈਂਗਸਟਰ ਹੈ। ਅੱਜ ਪੰਜਾਬ ਗੈਂਗਸਟਰਾਂ ਦੀ ਧਰਤੀ ਬਣ ਗਈ। ਇੱਕ ਅੰਕੜਿਆਂ ਦੇ ਮੁਤਾਬਕ ਪੱਚੀ ਸੌ ਦੇ ਕਰੀਬ ਜਿਹੜੇ ਲੜਕੇ ਸਾਡੇ ਨੇ, ਉਹ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਗੈਂਗਸਟਰਵਾਦ ਦੀ ਭੇਟ ਚੜ੍ਹ ਗਏ ਤੇ ਪੰਜ ਸੌ ਦੇ ਕਰੀਬ ਗੈਂਗ ਜਿਹੜੇ ਆ ਉਹ ਪੰਜਾਬ ਦੀ ਧਰਤੀ ਤੇ ਵਿਚਰ ਰਹੇ। ਜਦੋਂ ਛੋਟੇ ਹੁੰਦੇ ਸੀ ਨਾ, ਉਦੋਂ ਸੁਣਦੇ ਹੁੰਦੇ ਸੀ ਕਿ ਭਾਰਤ ਦੇ ਵਿੱਚ ਬਿਹਾਰ ਤੇ ਯੂਪੀ ਐਸੇ ਸਟੇਟ ਹੈ ਜਿੱਥੇ ਦੋ ਰੁਪਈਏ ਪਿੱਛੇ ਬੰਦਾ ਮਾਰ ਦਿੱਤਾ ਜਾਂਦਾ ਹੈ, ਜਿੱਥੇ ਕਿਡਨੈਪ ਕਰ ਲਏ ਜਾਂਦੇ ਆ ਬੱਚੇ ਤੇ ਫਿਰ ਵੱਡੀਆਂ ਫਿਰੌਤੀਆਂ ਮੰਗੀਆਂ ਜਾਂਦੀਆਂ, ਜਿੱਥੇ ਗੁੰਡਾ ਪਰਚੀ ਲਈ ਜਾਂਦੀ ਹੈ, ਗੁੰਡਾ ਪਰਚੀ ਵਸੂਲੀ ਜਾਂਦੀ ਹੈ। ਤੇ ਜਿਹੜਾ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਵੀ ਬਿਹਾਰ ਚ ਹੁੰਦਾ ਹੈ, ਦੋ ਰੁਪਈਏ ਪਿੱਛੇ ਬੰਦਾ ਮਾਰ ਦਿੰਦੇ ਆ, ਬੀੜੀ ਪਿੱਛੇ ਬੰਦਾ ਮਾਰ ਦਿੰਦੇ ਆ, ਉਹ ਅੱਜ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ। ਫਿਰੌਤੀਆਂ ਇੱਥੇ ਮੰਗੀਆਂ ਜਾ ਰਹੀਆਂ। ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ, ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਛੋਟਾ ਜਿਹਾ ਕਸਬਾ ਹੈ। ਪਿਛਲੇ ਤੋਂ ਪਿਛਲੇ ਸਾਲ ਉਸ ਛੋਟੇ ਜਿਹੇ ਕਸਬੇ ਦੇ ਵਿੱਚ ਸੁਣਨ ਨੂੰ ਆਇਆ ਕਿ ਦੋ ਕਰੋੜ ਦੀ ਫਿਰੌਤੀ ਜਿਹੜੀ ਆ ਉਹ ਉਗਰਾਹੀ ਗਈ ਹੈ। ਪੰਜਾਬ ਨੂੰ ਬਿਹਾਰ ਬਣਾ ਕੇ ਰੱਖ ਦਿੱਤਾ ਹੈ। ਔਰ ਨਸ਼ਾ ਜਿਹੜਾ ਕਦੇ ਬਿਹਾਰ, ਯੂਪੀ ਇੱਥੇ ਵਿਕਦਾ ਹੁੰਦਾ ਸੀ, ਬੰਬੇ, ਦਿੱਲੀ, ਕਲਕੱਤਾ ਸਿੰਥੈਟਿਕ ਡਰੱਗ ਦੇ ਇਹ ਕੇਂਦਰ ਹੁੰਦੇ ਸੀ, ਅੱਜ ਪੰਜਾਬ ਜਿਹੜਾ ਹੈ ਉਹ ਇਸ ਵੱਡੇ ਨਸ਼ੇ ਤਸਕਰੀ ਦਾ ਜਿਹੜਾ ਅੱਡਾ ਬਣ ਗਿਆ। ਗੈਂਗਸਟਰਵਾਦ ਇਹ ਫਿਲਮਾਂ 'ਚ ਦੇਖਦੇ ਹੁੰਦੇ ਸੀ ਬੰਬੇ, ਕਿ ਬੰਬੇ ਗੈਂਗਸਟਰਵਾਦ ਹੈ, ਕਲਕੱਤੇ ਗੈਂਗਸਟਰ ਹੈ। ਅੱਜ ਪੰਜਾਬ ਗੈਂਗਸਟਰਾਂ ਦੀ ਧਰਤੀ ਬਣ ਗਈ। ਇੱਕ ਅੰਕੜਿਆਂ ਦੇ ਮੁਤਾਬਕ ਪੱਚੀ ਸੌ ਦੇ ਕਰੀਬ ਜਿਹੜੇ ਲੜਕੇ ਸਾਡੇ ਨੇ, ਉਹ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਗੈਂਗਸਟਰਵਾਦ ਦੀ ਭੇਟ ਚੜ੍ਹ ਗਏ ਤੇ ਪੰਜ ਸੌ ਦੇ ਕਰੀਬ ਗੈਂਗ ਜਿਹੜੇ ਆ ਉਹ ਪੰਜਾਬ ਦੀ ਧਰਤੀ ਤੇ ਵਿਚਰ ਰਹੇ।
ਜਦੋਂ ਛੋਟੇ ਹੁੰਦੇ ਸੀ ਨਾ, ਉਦੋਂ ਸੁਣਦੇ ਹੁੰਦੇ ਸੀ ਕਿ ਭਾਰਤ ਦੇ ਵਿੱਚ ਬਿਹਾਰ ਤੇ ਯੂਪੀ ਐਸੇ ਸਟੇਟ ਹੈ ਜਿੱਥੇ ਦੋ ਰੁਪਈਏ ਪਿੱਛੇ ਬੰਦਾ ਮਾਰ ਦਿੱਤਾ ਜਾਂਦਾ ਹੈ, ਜਿੱਥੇ ਕਿਡਨੈਪ ਕਰ ਲਏ ਜਾਂਦੇ ਆ ਬੱਚੇ ਤੇ ਫਿਰ ਵੱਡੀਆਂ ਫਿਰੌਤੀਆਂ ਮੰਗੀਆਂ ਜਾਂਦੀਆਂ, ਜਿੱਥੇ ਗੁੰਡਾ ਪਰਚੀ ਲਈ ਜਾਂਦੀ ਹੈ, ਗੁੰਡਾ ਪਰਚੀ ਵਸੂਲੀ ਜਾਂਦੀ ਹੈ। ਤੇ ਜਿਹੜਾ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਵੀ ਬਿਹਾਰ ਚ ਹੁੰਦਾ ਹੈ, ਦੋ ਰੁਪਈਏ ਪਿੱਛੇ ਬੰਦਾ ਮਾਰ ਦਿੰਦੇ ਆ, ਬੀੜੀ ਪਿੱਛੇ ਬੰਦਾ ਮਾਰ ਦਿੰਦੇ ਆ, ਉਹ ਅੱਜ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ। ਫਿਰੌਤੀਆਂ ਇੱਥੇ ਮੰਗੀਆਂ ਜਾ ਰਹੀਆਂ। ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ, ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਛੋਟਾ ਜਿਹਾ ਕਸਬਾ ਹੈ। ਪਿਛਲੇ ਤੋਂ ਪਿਛਲੇ ਸਾਲ ਉਸ ਛੋਟੇ ਜਿਹੇ ਕਸਬੇ ਦੇ ਵਿੱਚ ਸੁਣਨ ਨੂੰ ਆਇਆ ਕਿ ਦੋ ਕਰੋੜ ਦੀ ਫਿਰੌਤੀ ਜਿਹੜੀ ਆ ਉਹ ਉਗਰਾਹੀ ਗਈ ਹੈ। ਪੰਜਾਬ ਨੂੰ ਬਿਹਾਰ ਬਣਾ ਕੇ ਰੱਖ ਦਿੱਤਾ ਹੈ। ਔਰ ਨਸ਼ਾ ਜਿਹੜਾ ਕਦੇ ਬਿਹਾਰ, ਯੂਪੀ ਇੱਥੇ ਵਿਕਦਾ ਹੁੰਦਾ ਸੀ, ਬੰਬੇ, ਦਿੱਲੀ, ਕਲਕੱਤਾ ਸਿੰਥੈਟਿਕ ਡਰੱਗ ਦੇ ਇਹ ਕੇਂਦਰ ਹੁੰਦੇ ਸੀ, ਅੱਜ ਪੰਜਾਬ ਜਿਹੜਾ ਹੈ ਉਹ ਇਸ ਵੱਡੇ ਨਸ਼ੇ ਤਸਕਰੀ ਦਾ ਜਿਹੜਾ ਅੱਡਾ ਬਣ ਗਿਆ। ਗੈਂਗਸਟਰਵਾਦ ਇਹ ਫਿਲਮਾਂ 'ਚ ਦੇਖਦੇ ਹੁੰਦੇ ਸੀ ਬੰਬੇ, ਕਿ ਬੰਬੇ ਗੈਂਗਸਟਰਵਾਦ ਹੈ, ਕਲਕੱਤੇ ਗੈਂਗਸਟਰ ਹੈ। ਅੱਜ ਪੰਜਾਬ ਗੈਂਗਸਟਰਾਂ ਦੀ ਧਰਤੀ ਬਣ ਗਈ। ਇੱਕ ਅੰਕੜਿਆਂ ਦੇ ਮੁਤਾਬਕ ਪੱਚੀ ਸੌ ਦੇ ਕਰੀਬ ਜਿਹੜੇ ਲੜਕੇ ਸਾਡੇ ਨੇ ਉਹ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਗੈਂਗਸਟਰਵਾਦ ਦੀ ਭੇਟ ਚੜ੍ਹ ਗਏ ਤੇ ਪੰਜ ਸੌ ਦੇ ਕਰੀਬ ਗੈਂਗ ਜਿਹੜੇ ਆ ਉਹ ਪੰਜਾਬ ਦੀ ਧਰਤੀ ਤੇ ਵਿਚਰ ਰਹੇ। ਜਦੋਂ ਛੋਟੇ ਹੁੰਦੇ ਸੀ ਨਾ, ਉਦੋਂ ਸੁਣਦੇ ਹੁੰਦੇ ਸੀ ਕਿ ਭਾਰਤ ਦੇ ਵਿੱਚ ਬਿਹਾਰ ਤੇ ਯੂਪੀ ਐਸੇ ਸਟੇਟ ਹੈ ਜਿੱਥੇ ਦੋ ਰੁਪਈਏ ਪਿੱਛੇ ਬੰਦਾ ਮਾਰ ਦਿੱਤਾ ਜਾਂਦਾ ਹੈ, ਜਿੱਥੇ ਕਿਡਨੈਪ ਕਰ ਲਏ ਜਾਂਦੇ ਆ ਬੱਚੇ ਤੇ ਫਿਰ ਵੱਡੀਆਂ ਫਿਰੌਤੀਆਂ ਮੰਗੀਆਂ ਜਾਂਦੀਆਂ, ਜਿੱਥੇ ਗੁੰਡਾ ਪਰਚੀ ਲਈ ਜਾਂਦੀ ਹੈ, ਗੁੰਡਾ ਪਰਚੀ ਵਸੂਲੀ ਜਾਂਦੀ ਹੈ। ਤੇ ਜਿਹੜਾ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਵੀ ਬਿਹਾਰ ਚ ਹੁੰਦਾ ਹੈ, ਦੋ ਰੁਪਈਏ ਪਿੱਛੇ ਬੰਦਾ ਮਾਰ ਦਿੰਦੇ ਆ, ਬੀੜੀ ਪਿੱਛੇ ਬੰਦਾ ਮਾਰ ਦਿੰਦੇ ਆ, ਉਹ ਅੱਜ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ। ਫਿਰੌਤੀਆਂ ਇੱਥੇ ਮੰਗੀਆਂ ਜਾ ਰਹੀਆਂ। ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ, ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਛੋਟਾ ਜਿਹਾ ਕਸਬਾ ਹੈ। ਪਿਛਲੇ ਤੋਂ ਪਿਛਲੇ ਸਾਲ ਉਸ ਛੋਟੇ ਜਿਹੇ ਕਸਬੇ ਦੇ ਵਿੱਚ ਸੁਣਨ ਨੂੰ ਆਇਆ ਕਿ ਦੋ ਕਰੋੜ ਦੀ ਫਿਰੌਤੀ ਜਿਹੜੀ ਆ ਉਹ ਉਗਰਾਹੀ ਗਈ ਹੈ।
ਪੰਜਾਬ ਨੂੰ ਬਿਹਾਰ ਬਣਾ ਕੇ ਰੱਖ ਦਿੱਤਾ ਹੈ। ਔਰ ਨਸ਼ਾ ਜਿਹੜਾ ਕਦੇ ਬਿਹਾਰ, ਯੂਪੀ ਇੱਥੇ ਵਿਕਦਾ ਹੁੰਦਾ ਸੀ, ਬੰਬੇ, ਦਿੱਲੀ, ਕਲਕੱਤਾ ਸਿੰਥੈਟਿਕ ਡਰੱਗ ਦੇ ਇਹ ਕੇਂਦਰ ਹੁੰਦੇ ਸੀ, ਅੱਜ ਪੰਜਾਬ ਜਿਹੜਾ ਹੈ ਉਹ ਇਸ ਵੱਡੇ ਨਸ਼ੇ ਤਸਕਰੀ ਦਾ ਜਿਹੜਾ ਅੱਡਾ ਬਣ ਗਿਆ। ਗੈਂਗਸਟਰਵਾਦ ਇਹ ਫਿਲਮਾਂ 'ਚ ਦੇਖਦੇ ਹੁੰਦੇ ਸੀ ਬੰਬੇ, ਕਿ ਬੰਬੇ ਗੈਂਗਸਟਰਵਾਦ ਹੈ, ਕਲਕੱਤੇ ਗੈਂਗਸਟਰ ਹੈ। ਅੱਜ ਪੰਜਾਬ ਗੈਂਗਸਟਰਾਂ ਦੀ ਧਰਤੀ ਬਣ ਗਈ। ਇੱਕ ਅੰਕੜਿਆਂ ਦੇ ਮੁਤਾਬਕ ਪੱਚੀ ਸੌ ਦੇ ਕਰੀਬ ਜਿਹੜੇ ਲੜਕੇ ਸਾਡੇ ਨੇ, ਉਹ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਗੈਂਗਸਟਰਵਾਦ ਦੀ ਭੇਟ ਚੜ੍ਹ ਗਏ ਤੇ ਪੰਜ ਸੌ ਦੇ ਕਰੀਬ ਗੈਂਗ ਜਿਹੜੇ ਆ ਉਹ ਪੰਜਾਬ ਦੀ ਧਰਤੀ ਤੇ ਵਿਚਰ ਰਹੇ। ਜਦੋਂ ਛੋਟੇ ਹੁੰਦੇ ਸੀ ਨਾ, ਉਦੋਂ ਸੁਣਦੇ ਹੁੰਦੇ ਸੀ ਕਿ ਭਾਰਤ ਦੇ ਵਿੱਚ ਬਿਹਾਰ ਤੇ ਯੂਪੀ ਐਸੇ ਸਟੇਟ ਹੈ ਜਿੱਥੇ ਦੋ ਰੁਪਈਏ ਪਿੱਛੇ ਬੰਦਾ ਮਾਰ ਦਿੱਤਾ ਜਾਂਦਾ, ਜਿੱਥੇ ਕਿਡਨੈਪ ਕਰ ਲਏ ਜਾਂਦੇ ਆ ਬੱਚੇ ਤੇ ਫਿਰ ਵੱਡੀਆਂ ਫਿਰੌਤੀਆਂ ਮੰਗੀਆਂ ਜਾਂਦੀਆਂ, ਜਿੱਥੇ ਗੁੰਡਾ ਪਰਚੀ ਲਈ ਜਾਂਦੀ ਹੈ, ਗੁੰਡਾ ਪਰਚੀ ਵਸੂਲੀ ਜਾਂਦੀ ਹੈ। ਤੇ ਜਿਹੜਾ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਵੀ ਬਿਹਾਰ ਚ ਹੁੰਦਾ ਹੈ, ਦੋ ਰੁਪਈਏ ਪਿੱਛੇ ਬੰਦਾ ਮਾਰ ਦਿੰਦੇ ਆ, ਬੀੜੀ ਪਿੱਛੇ ਬੰਦਾ ਮਾਰ ਦਿੰਦੇ ਆ, ਉਹ ਅੱਜ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ। ਫਿਰੌਤੀਆਂ ਇੱਥੇ ਮੰਗੀਆਂ ਜਾ ਰਹੀਆਂ। ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ, ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਛੋਟਾ ਜਿਹਾ ਕਸਬਾ ਹੈ। ਪਿਛਲੇ ਤੋਂ ਪਿਛਲੇ ਸਾਲ ਉਸ ਛੋਟੇ ਜਿਹੇ ਕਸਬੇ ਦੇ ਵਿੱਚ ਸੁਣਨ ਨੂੰ ਆਇਆ ਕਿ ਦੋ ਕਰੋੜ ਦੀ ਫਿਰੌਤੀ ਜਿਹੜੀ ਆ ਉਹ ਉਗਰਾਹੀ ਗਈ ਹੈ। ਪੰਜਾਬ ਨੂੰ ਬਿਹਾਰ ਬਣਾ ਕੇ ਰੱਖ ਦਿੱਤਾ ਹੈ। ਔਰ ਨਸ਼ਾ ਜਿਹੜਾ ਕਦੇ ਬਿਹਾਰ, ਯੂਪੀ ਇੱਥੇ ਵਿਕਦਾ ਹੁੰਦਾ ਸੀ, ਬੰਬੇ, ਦਿੱਲੀ, ਕਲਕੱਤਾ ਸਿੰਥੈਟਿਕ ਡਰੱਗ ਦੇ ਇਹ ਕੇਂਦਰ ਹੁੰਦੇ ਸੀ, ਅੱਜ ਪੰਜਾਬ ਜਿਹੜਾ ਹੈ ਉਹ ਇਸ ਵੱਡੇ ਨਸ਼ੇ ਤਸਕਰੀ ਦਾ ਜਿਹੜਾ ਅੱਡਾ ਬਣ ਗਿਆ। ਗੈਂਗਸਟਰਵਾਦ ਇਹ ਫਿਲਮਾਂ 'ਚ ਦੇਖਦੇ ਹੁੰਦੇ ਸੀ ਬੰਬੇ, ਕਿ ਬੰਬੇ ਗੈਂਗਸਟਰਵਾਦ ਹੈ, ਕਲਕੱਤੇ ਗੈਂਗਸਟਰ ਹੈ। ਅੱਜ ਪੰਜਾਬ ਗੈਂਗਸਟਰਾਂ ਦੀ ਧਰਤੀ ਬਣ ਗਈ। ਇੱਕ ਅੰਕੜਿਆਂ ਦੇ ਮੁਤਾਬਕ ਪੱਚੀ ਸੌ ਦੇ ਕਰੀਬ ਜਿਹੜੇ ਲੜਕੇ ਸਾਡੇ ਨੇ, ਉਹ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਗੈਂਗਸਟਰਵਾਦ ਦੀ ਭੇਟ ਚੜ੍ਹ ਗਏ ਤੇ ਪੰਜ ਸੌ ਦੇ ਕਰੀਬ ਗੈਂਗ ਜਿਹੜੇ ਆ ਉਹ ਪੰਜਾਬ ਦੀ ਧਰਤੀ ਤੇ ਵਿਚਰ ਰਹੇ।
ਜਦੋਂ ਛੋਟੇ ਹੁੰਦੇ ਸੀ ਨਾ, ਉਦੋਂ ਸੁਣਦੇ ਹੁੰਦੇ ਸੀ ਕਿ ਭਾਰਤ ਦੇ ਵਿੱਚ ਬਿਹਾਰ ਤੇ ਯੂਪੀ ਐਸੇ ਸਟੇਟ ਹੈ ਜਿੱਥੇ ਦੋ ਰੁਪਏ ਪਿੱਛੇ ਬੰਦਾ ਮਾਰ ਦਿੱਤਾ ਜਾਂਦਾ ਹੈ, ਜਿੱਥੇ ਕਿਡਨੈਪ ਕਰ ਲਏ ਜਾਂਦੇ ਆ ਬੱਚੇ ਤੇ ਫਿਰ ਵੱਡੀਆਂ ਫਿਰੌਤੀਆਂ ਮੰਗੀਆਂ ਜਾਂਦੀਆਂ, ਜਿੱਥੇ ਗੁੰਡਾ ਪਰਚੀ ਲਈ ਜਾਂਦੀ ਹੈ, ਗੁੰਡਾ ਪਰਚੀ ਵਸੂਲੀ ਜਾਂਦੀ ਹੈ। ਤੇ ਜਿਹੜਾ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਵੀ ਬਿਹਾਰ ਚ ਹੁੰਦਾ ਹੈ, ਦੋ ਰੁਪਏ ਪਿੱਛੇ ਬੰਦਾ ਮਾਰ ਦਿੰਦੇ ਆ, ਬੀੜੀ ਪਿੱਛੇ ਬੰਦਾ ਮਾਰ ਦਿੰਦੇ ਆ, ਉਹ ਅੱਜ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ। ਫਿਰੌਤੀਆਂ ਇੱਥੇ ਮੰਗੀਆਂ ਜਾ ਰਹੀਆਂ, ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ। ਜੇ ਕੋਈ ਜ਼ਮੀਨ ਵੇਚਦਾ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਛੋਟਾ ਜਿਹਾ ਕਸਬਾ ਹੈ। ਪਿਛਲੇ ਤੋਂ ਪਿਛਲੇ ਸਾਲ ਉਸ ਛੋਟੇ ਜਿਹੇ ਕਸਬੇ